Sarbjit sangrurvi ਦੀ ਰਚਨਾ। ਸਿਆਣੇ ਕਹਿੰਦੇ ਨੇ, ਸਿਆਣੇ ਕਹਿੰਦੇ ਨੇ, ਸਿਆਣੇ ਕਹਿੰਦੇ ਨੇ, ਸਿਆਣੇ ਕਹਿੰਦੇ ਨੇ, ਇੱਕ ਚੁੱਪ ਸੌ ਸੁੱਖ ਹੁੰਦੇ ਨੇ, ਇੱਕ ਚੁੱਪ ਸੌ ਸੁੱਖ ਹੁੰਦੇ ਨੇ। ਕਈ ਹੱਸਮੁੱਖ ਕਈ ਰੋਂਦੂ, ਕਈ ਹੱਸਮੁੱਖ ਕਈ ਰੋਂਦੂ, ਸੋ ਮਨੁੱਖ ਹੁੰਦੇ ਨੇ, ਸੋ ਮਨੁੱਖ ਹੁੰਦੇ ਨੇ। ਜਾਣ ਦੇਣ ਲੈਣ ਕਈ ਐਸੇ ਮਨੁੱਖ ਹੁੰਦੇ ਨੇ, ਮਨੁੱਖ ਹੁੰਦੇ ਨੇ। ਕਈ ਦੱਸਣ ਖੁੱਲ੍ਹ, ਕਈ ਦੱਸਣ ਖੁੱਲ੍ਹ।